ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਮੀਟਿੰਗ ਰੱਖਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਹਰਭਜਨ ਸਿੰਘ ਗੰਦਵਾ, ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ, ਮੈਂ Gds channel ਵੱਲੋਂ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਖੀਆਂ ਦੀ ਪੁਕਾਰ ਨੂੰ ਆਪਣੀ ਆਵਾਜ਼ ਦੇ ਰਾਹੀਂ ਜਨਤਾ 'ਚ ਪਹੁੰਚਾਉਣਾ। ਇਸ ਮਾਮਲਾ ਜਿਹੜਾ ਇਹ ਕੁੜੀ ਦਾ ਮਾਮਲਾ ਹੈ, 11 ਤਰੀਕ ਨੂੰ ਜਿਹੜੀ 16 ਸਾਲ ਦੀ ਬੇਟੀ ਬੱਚੀ ਘਰ ਤੋਂ ਲਾਪਤਾ ਹੈ ਔਰ ਜਿਸ ਦੇ ਪਰਿਵਾਰ ਦੀ ਸ਼ੱਕ ਤੇ ਉਹਦੇ ਨਾਲ 1 ਸਾਲ ਤੋਂ ਸੰਬੰਧ ਵੀ ਦੱਸਦੇ ਆ ਵੀ ਉਹ ਗੋਰਖੇ ਨਾਂ ਦਾ ਬੰਦਾ ਜਿਹੜਾ ਕਿ ਲਾਗ ਦਾ ਗੁਆਂਢੀ ਆ, ਉਹਦੇ 1 ਸਾਲ ਤੋਂ ਕੁੜੀ ਨਾਲ ਸੰਬੰਧ ਵੀ ਨੇ। ਜਦੋਂ ਪਰਿਵਾਰ ਨੂੰ ਪਤਾ ਲੱਗਿਆ, ਕੁੜੀ ਨੂੰ ਉਹ ਆਪਣੇ ਮੁਤਾਬਕ ਸਮਝਾਉਣ ਦੀ ਕੋਸ਼ਿਸ਼ ਕਰੀ ਤਾਂ ਕੁੜੀ 11 ਤਰੀਕ ਨੂੰ ਘਰ ਤੋਂ ਲਾਪਤਾ ਹੋ ਗਈ। ਤਾਂ ਕਿ ਪੁਲਿਸ ਕੋਲ ਸ਼ਿਕਾਇਤ ਹੋਈ ਤੇ ਅੱਜ 20-21 ਦਿਨ ਦਾ ਜਿਹੜਾ ਸਮਾਂ ਬੀਤ ਗਿਆ, ਅੱਜ ਤੱਕ ਕੁੜੀ ਦੀ ਭਾਲ ਨਹੀਂ ਹੋਈ। ਮੈਂ ਅੱਜ ਵੀ ਐਸਐਚਓ ਨੂੰ ਮਿਲ ਕੇ ਆਇਆ ਤੇ ਐਸਐਚਓ ਕਹਿੰਦਾ ਵੀ ਕੁਛ ਇਹ ਜਿਹੜੀਆਂ ਕਾਲ ਡਿਟੇਲਾਂ ਕਢਾਈਆਂ, ਇਹਨੂੰ ਮੈਨੂੰ ਕਲੀਅਰ ਕਰ ਲੈਣ ਦਿਓ, ਪਰਿਵਾਰ ਨੂੰ ਮੈਂ, ਪਰਿਵਾਰ ਮੇਰੇ ਕੋਲ ਆ ਜਾਵੇ, ਮੈਨੂੰ ਕਲੀਅਰ ਕਰ ਦਿਓ। ਪਰ ਅਸੀਂ ਆਪਣੀ ਆਵਾਜ਼ ਦੇ ਰਾਹੀਂ, ਅੱਜ ਮੈਂ ਆਪਣੀ ਆਵਾਜ਼ ਰਾਹੀਂ ਗੱਲ ਕਹਿਣਾ ਚਾਹੁੰਦਾ ਵੀ ਕੁੜੀ ਮਰੀ ਜਾਂ ਜਿਉਂਦੀ, ਐਸਐਚਓ ਨੂੰ ਕਿਹਾ ਵੀ ਸਾਨੂੰ ਕੁੜੀ ਬਰਾਮਦ ਕਰਕੇ ਦਿਓ। ਅੱਗੇ ਜਿਹੜੀ ਅਗਲੀ ਭਾਲ ਆ, ਜਿਹੜਾ ਅਸਲ ਦੋਸ਼ੀ ਹੋਊਗਾ ਉਹਨੂੰ ਨਹੀਂ ਬਖਸ਼ਿਆ ਜਾਵੇਗਾ। ਔਰ ਜਿਹੜਾ ਇਸ ਮਾਮਲੇ 'ਚ ਜੇਕਰ ਕੋਈ ਕੁਤਾਹੀ ਕੀਤੀ ਜਾਂ ਕੋਈ ਜਿੱਦਾਂ ਕਿ ਪੈਸੇ ਦੇ ਮਾਮਲੇ 'ਚ ਗੱਲ ਆ ਗਈ, ਤਾਂ ਇਸ ਮਾਮਲੇ 'ਚ ਉਹ ਵੀ ਬਖਸ਼ਿਆ ਨਹੀਂ ਜਾਵੇਗਾ। ਤਾਂ ਅੱਜ ਪਰਿਵਾਰ ਨੇ ਜਿਹੜੀ ਕਿ ਇੱਕ ਅਸੀਂ ਪਰਿਵਾਰ ਦੀ ਹਮਾਇਤ ਕਰਦੇ ਹਾਂ। ਜਦੋਂ ਤੋਂ ਪਰਿਵਾਰ ਮੇਰੇ ਸੰਬੰਧ ਵਿੱਚ ਆਇਆ, ਮੇਰੇ ਸੰਪਰਕ 'ਚ ਆਇਆ ਤੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਤੇ 9 ਤਰੀਕ ਨੂੰ, ਜੇਕਰ 9 ਤਰੀਕ ਤੱਕ ਪੁਲਿਸ ਪ੍ਰਸ਼ਾਸਨ ਨੇ ਇਸ ਕੁੜੀ ਦੀ ਭਾਲ ਨਾ ਕੀਤੀ, ਕੁੜੀ ਨਾ ਮਿਲੀ, ਤਾਂ ਇਹ ਜਿਹੜਾ ਪਰਿਵਾਰ ਆ ਉਹ ਐਸਐਸਪੀ ਗੇਟ ਦੇ ਮੂਹਰੇ ਬੈਠੇਗਾ। ਅਸੀਂ ਉਹਨਾਂ ਦੀ ਹਮਾਇਤ ਕਰਾਂਗੇ। ਤਾਂ ਕਿ ਬੇਨਤੀ ਆ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਖੰਨਾ ਪੁਲਿਸ ਜ਼ਿਲ੍ਹੇ ਨੂੰ, ਸਦਰ ਥਾਣੇ ਤੇ ਐਸਐਚਓ ਨੂੰ ਬੇਨਤੀ ਆ ਵੀ ਉਸ ਕੁੜੀ ਦੀ ਜਲਦੀ ਤੋਂ ਜਲਦੀ ਭਾਲ ਕਰਕੇ ਬਣਦੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ, ਤਾਂ ਕਿ ਇਸ ਪਰਿਵਾਰ ਨੂੰ ਬੱਚੀ ਮਿਲ ਜਾਵੇ, ਤਾਂ ਕਿ ਪਰਿਵਾਰ ਨੂੰ ਸ਼ਾਂਤੀ ਮਿਲੇ। ਇੰਨੇ ਮੈਂ ਬੇਨਤੀਆਂ ਕਰਦਾ ਰਜਾ ਲੈਂਦਾ। ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਹਿੰਦ।
ਹਾਂਜੀ ਬਿੱਲੇ, ਕੀ ਜਿਹੜਾ ਇਸ ਟਾਈਮ ਤੁਸੀਂ ਅੱਜ ਇਕੱਠੇ ਹੋਏ ਹੋ ਪਰਿਵਾਰ ਸਮੇਤ ਤੇ ਵੱਖ-ਵੱਖ ਤੁਹਾਡੇ ਨਾਲ ਹੋਰ ਵੀ ਬੰਦੇ ਜੁੜੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੀ ਜਿਹੜੀ ਜੋਤੀ ਹੈ, ਮੇਰੀ ਸਿਸਟਰ, 15 ਸਾਲ ਦੀ ਕੁੜੀ ਹੈ ਸਾਡੀ, ਉਹ 11 ਤਰੀਕ ਦੇ 4 ਵਜੇ ਦੀ ਗਾਇਬ ਹੈ। ਅੱਜ 23 ਦਿਨ ਹੋ ਗਏ, ਅਜੇ ਤੱਕ ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਪਤਾ ਹੈਗਾ, ਕਿਸੇ ਦੀ ਕੋਈ ਸੂਸਾ ਨਹੀਂ ਹੈਗੀ ਵੀ ਉਹ ਜਿਉਂਦੀ ਹੈ ਕਿ ਮਰ ਗਈ। SHO ਸਾਹਿਬ ਨੂੰ ਵੀ ਕਿਹਾ, ਅਸੀਂ ਸਦਰ ਥਾਣੇ ਗਏ ਆ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ, ਬਸ ਸਾਡੀ ਕਾਲ ਡਿਟੇਲ ਕਢਾ ਰਹੇ ਨੇ। ਤੇ ਸਾਨੂੰ ਸਾਡੇ ਗਵਾਂਢੀ ਤੇ ਸ਼ੱਕ ਸੀ, ਪੂਰਾ ਯਕੀਨ ਵੀ ਹੈ। ਸ਼ੱਕ 15 ਸਾਲ ਹੈ ਸਰ।
ਤੁਹਾਡੀ ਸਿਸਟਰ ਦੀ ਕਿੰਨੀ ਉਮਰ ਸੀਗੀ? ਤੁਹਾਨੂੰ ਕਿਵੇਂ ਸ਼ੱਕ ਆ ਗੁਆਂਢੀ ਬੰਦੇ ਤੇ ਵੀ ਉਹ ਮਤਲਬ ਇਸ ਤਰ੍ਹਾਂ?
ਗਵਾਂਢੀ ਨੇ ਸਾਡੀ ਕੁੜੀ ਦਾ ਜੀਣਾ ਹਰਾਮ ਕਰਿਆ ਹੋਇਆ ਸੀ, ਜਿਵੇਂ ਕਹਿ ਲਓ ਕਦੇ ਕਦੇ ਇਸ਼ਾਰੇ ਕਰਨੇ ਪੁੱਠੇ ਸਿੱਧੇ, ਜਾਂ ਫਿਰ ਉਹਨੂੰ ਕਹਿਣ ਰਸਤੇ 'ਚ ਉਹਨੂੰ ਸਕੂਲ ਜਾਣਾ ਵੀ ਦੁੱਭਰ ਕਰਿਆ ਹੋਇਆ ਸੀਗਾ। ਸਕੂਲ ਦੇ ਵਿੱਚ ਜਾ ਕੇ ਪਰੇਸ਼ਾਨ ਕਰਦਾ ਸੀ। ਭੈਣ ਕੋਲ ਛੱਡੀ ਹੋਈ ਸੀ, ਉੱਥੇ ਵੀ ਜਾਣ ਲੱਗ ਗਿਆ ਸੀਗਾ, ਦੀਦੀ ਜਦ ਹੁੰਦੇ ਨਹੀਂ ਸੀਗੇ। ਦੀਦੀ ਲੜਕੇ ਦੀ ਹੋਊਗੀ 40-45 ਸਾਲ ਤੋਂ।
ਕਿੰਨੀ ਉਮਰ ਸੀਗੀ ਲੜਕੇ ਦੀ? ਲੜਕੀ ਦੀ ਕਿੰਨੀ ਸੀਗੀ?
ਲੜਕੀ ਦੀ 15 ਸਾਲ ਦੀ ਹੈ।
ਵਿਆਹਿਆ ਹੋਇਆ ਸੀਗਾ?
ਹਾਂਜੀ, ਦੋ ਬੱਚਿਆਂ ਦਾ ਬਾਪ ਹੈ।
ਉਹਦੇ ਘਰ ਵਾਲੇ ਨੇ ਉਹਨੂੰ ਘੂਰਿਆ ਨਹੀਂ ਵੀ ਤੂੰ ਇਹ ਬੇਟੀ ਨਾਲ ਕੀ ਕਰ ਰਿਹਾ?
ਨਹੀਂ ਜੀ, ਉਹਦੀ ਵਾਈਫ ਉਹ ਆਪਦੀ ਵਾਈਫ ਨੂੰ, ਆਪਦੇ ਮੰਮਾ ਨੂੰ, ਆਪਦੇ ਪਾਪਾ ਨੂੰ ਸਗੋਂ ਕੁੱਟ ਦਿੰਦਾ ਹੈ। ਉਹਦੇ ਤੋਂ ਸਭ ਡਰ ਕੇ ਹੀ ਰਹਿੰਦੇ ਨੇ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਦਰਖਾਸਤ ਜਿਹੜੀ SHO ਸਾਹਿਬ ਨੂੰ ਜਾਂ SSP ਸਾਹਿਬ ਨੂੰ ਦਿੱਤੀ ਆ, ਉਹ ਸੰਬੰਧ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਕੋਈ ਐਕਸ਼ਨ ਨਹੀਂ ਲੈ ਰਹੇ, ਬਸ ਕਾਲ ਡਿਟੇਲ ਕਢਾ ਕੇ ਸਾਨੂੰ ਬਸ ਨੰਬਰ ਪੁੱਛੀ ਜਾ ਰਹੇ ਨੇ ਵੀ ਇਹ ਕਿਹਦਾ ਹੈ, ਇਹ ਕਿਹਦਾ ਹੈ, ਇਹਦੇ 'ਤੇ ਕਿੰਨੀ ਗੱਲ ਹੋਈ ਹੈ, ਕਿਹਦੇ ਨਾਲ ਹੋਈ ਆ। ਜਿਹੜੇ ਬੰਦੇ ਦਾ ਕਸੂਰਵਾਰ ਆ ਉਸ ਨੂੰ ਕੁਛ ਨਹੀਂ ਕਹਿ ਰਹੇ, ਬਸ ਇਹ ਲਿਆਉਂਦੇ ਨੇ, ਛੱਡ ਜਾਂਦੇ ਨੇ ਅਤੇ ਉਹਦੇ ਨਾਲ ਸਪੋਰਟਿਵ ਨੇ, ਸਾਡੇ ਨਾਲ ਕੋਈ ਵੀ ਨਹੀਂ ਖੜ੍ਹ ਰਿਹਾ ਹੈਗਾ, ਨਾ SHO ਸਾਹਿਬ ਕੋਈ ਐਕਸ਼ਨ ਲੈ ਰਹੇ ਨੇ।
ਇਸ ਸੰਬੰਧੀ ਤੁਸੀਂ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਕੀਤੀ ਕੋਈ?
ਪਿੰਡ ਦੀ ਪੰਚਾਇਤ ਨਾਲ ਵੀ ਅਤੇ ਊਂ ਵੀ ਲੋਕਾਂ ਨਾਲ ਕਿਹਾ ਤਾਂ ਲੋਕ ਸਭ ਉਹਦੀ ਸਪੋਰਟ 'ਚ ਖੜ੍ਹੇ ਨੇ।
ਠੀਕ ਆ। ਤੁਹਾਡੀ ਸਪੋਰਟ ਕਿਉਂ ਨਹੀਂ ਕੀਤੀ ਜਾ ਰਹੀ?
ਸਾਡੀ ਸਪੋਰਟ ਇਸ ਕਰਕੇ ਨਹੀਂ ਕਰੀ ਜਾ ਰਹੀ ਵੀ ਅਸੀਂ ਗਰੀਬ ਹਾਂ, ਸਾਨੂੰ ਫਿਰ ਦਬਾਇਆ ਜਾ ਰਿਹਾ ਵੀ ਤੁਸੀਂ ਚੁੱਪ ਕਰ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਓ, ਫਿਰ ਕੀ ਹੋ ਗਿਆ ਜੇ ਕੁੜੀ ਚਲੀ ਗਈ।
ਠੀਕ ਆ। ਠੀਕ ਆ। ਜਿਹੜੀ ਲੜਕੀ
ਪਰ ਸਾਨੂੰ ਸਾਡੀ ਕੁੜੀ ਜਿਉਂਦੀ ਚਾਹੇ ਜਾਗਦੀ, ਚਾਹੇ ਮਰ ਗਈ, ਚਾਹੇ 10 ਦਿਨ ਹੋ ਗਏ, ਚਾਹੇ 20 ਦਿਨ ਹੋ ਗਏ, ਸਾਨੂੰ ਸਾਡੀ ਕੁੜੀ ਲਿਆ ਕੇ ਦਿੱਤੀ ਜਾਵੇ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ ਚਾਹੁੰਦੇ, ਬਸ ਜਿਹੜਾ ਬੇਗੁਨਾਹਗਾਰ ਆ ਉਹਨੂੰ ਸਜ਼ਾ ਦਿੱਤੀ ਜਾਵੇ, ਐਕਸ਼ਨ ਲਿਆ ਜਾਵੇ।
ਜੇ ਪ੍ਰਸ਼ਾਸਨ ਤੁਹਾਡੀ ਨਹੀਂ ਕੋਈ ਮਦਦ ਕਰਦਾ ਕਿਸੇ ਪਾਸਿਓਂ, ਤੇ ਤੁਸੀਂ ਫਿਰ ਅੱਗੇ ਕੀ ਤੁਸੀਂ ਮਤਲਬ ਕਰੋਗੇ ਜੀ?
ਫਿਰ ਅਸੀਂ ਰੋਡ ਜਾਮ ਕਰਾਂਗੇ, ਨੈਸ਼ਨਲ ਰੋਡ ਜਾਮ ਕਰਿਆ ਜਾਊਗਾ ਅਤੇ ਐਕਸ਼ਨ ਲਿਆ ਜਾਊਗਾ।
ਠੀਕ ਆ ਜੀ।
ਫਿਰ ਬਾਅਦ ਵਿੱਚ ਪ੍ਰਸ਼ਾਸਨ ਉਹਦੀ ਜ਼ਿੰਮੇਵਾਰ ਹੋਊਗੀ, ਅਸੀਂ ਕੋਈ ਐਕਸ਼ਨ ਨਹੀਂ ਲੈਂਦੇ ਹੈਗੇ। ਜੇ ਜ਼ਿਆਦਾ ਹੀ ਕਰ ਰਹੇ ਨੇ ਫਿਰ ਪੁਲਿਸ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗੀ ਜੇ ਕੁਛ ਵੀ ਹੋ ਰਿਹਾ। ਸਾਨੂੰ ਸਾਡੀ ਕੁੜੀ ਲਿਆ ਕੇ ਦੇ ਦਿਓ, ਅਸੀਂ ਕੁਛ ਨਹੀਂ ਕਹਿੰਦੇ ਕਿਸੇ ਨੂੰ ਵੀ। ਸਾਨੂੰ ਸਾਡੀ ਕੁੜੀ ਸਹੀ ਸਲਾਮਤ ਚਾਹੀਦੀ ਹੈ, ਚਾਹੇ ਜਿਉਂਦੀ, ਚਾਹੇ ਮਰ ਗਈ, ਚਾਹੇ ਅੱਜ ਆ ਚਾਹੇ ਕੱਲ੍ਹ ਆ, ਸਾਨੂੰ ਸਾਡੀ ਕੁੜੀ ਲਿਆ ਕੇ ਦਿੱਤੀ ਜਾਵੇ। 23 ਦਿਨ ਹੋ ਗਏ, 23 ਦਿਨ ਦੇ ਵਿੱਚ ਕੁੜੀ ਨਹੀਂ ਆ ਸਕੀ, ਇੱਥੇ ਤੱਕ ਪੁਲਿਸ ਕੁਛ ਨਹੀਂ ਕਰ ਰਹੀ ਹੈਗੀ। ਦੱਸਿਆ ਤਾਂ ਜਾਵੇ ਨਾ, ਪੁਲਿਸ ਕਰ ਕੀ ਰਹੀ ਹੈ ਫਿਰ, ਸੁੱਤੀ ਪਈ ਹੈ।
ਇਸ ਟਾਈਮ ਜਿਹੜੀ ਦਰਖਾਸਤ ਆ, ਕੌਣ ਡੀਲ ਕਰ ਰਿਹਾ ਤੁਹਾਡੀ?
SHO ਸਾਹਿਬ ਹਰਦੀਪ ਸਿੰਘ।
ਠੀਕ ਆ ਜੀ। ਉਹਦੇ ਕੋਲ ਤੁਸੀਂ ਗਏ ਹੋ?
ਹਾਂਜੀ ਹਾਂਜੀ, SSP ਸਾਹਿਬ ਕੋਲ ਵੀ ਗਏ ਸੀ,
ਉਹਨਾਂ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਉਹਨਾਂ ਨੇ ਸਿਰਫ ਇਹੀ ਗੱਲ ਕਹੀ ਆ, ਉਸ ਦਿਨ ਕਹਿੰਦੇ 13 ਤਰੀਕ ਨੂੰ, 14 ਤਰੀਕ ਨੂੰ ਇਹੀ ਗੱਲ ਕਹੀ, ਕਹਿੰਦੇ ਤੁਸੀਂ ਜਾਓ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸ਼ਾਮ ਨੂੰ ਕੁੜੀ ਲਿਆ ਦਾਂਗੇ। ਉਸ ਦੇ ਬਾਅਦ ਫਿਰ ਉਹੀ ਗੱਲਾਂ, ਡਿਟੇਲ ਕਢਾਈ, ਸਾਡੀ ਕਾਲ ਡਿਟੇਲ ਕਢਾਈ ਜਾ ਰਹੀ ਆ, ਉਹ ਬੰਦੇ ਦਾ ਕੁਛ ਨਹੀਂ ਕੱਢਿਆ ਜਾ ਰਿਹਾ, ਨਾ ਉਹਦੀ ਕਾਲ ਡਿਟੇਲ, ਨਾ ਕੋਈ ਉਹਦਾ ਟਰੇਸਿੰਗ 'ਤੇ ਨੰਬਰ ਲਗਾਇਆ ਜਾ ਰਿਹਾ, ਨਾ ਉਹਦੇ 'ਤੇ ਕੋਈ ਐਕਸ਼ਨ ਲਿਆ ਜਾ ਰਿਹਾ। ਫੈਮਿਲੀ ਉਹਦੀ ਉਹ ਫਿਰ ਰਹੀ ਹੈ।
ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੀ ਮਦਦ ਨਹੀਂ ਕੀਤੀ ਜਾਂਦੀ, ਤੁਸੀਂ ਕੀ ਸ਼ੱਕ ਆਧਾਰ ਰੱਖਦੇ ਹੋ ਵੀ ਕਿਉਂ ਨਹੀਂ ਕੀਤੀ ਜਾ ਰਹੀ?
ਸਾਨੂੰ।
ਉਹਨਾਂ ਦੇ ਸ਼ਾਸਨ ਇਹ ਆ ਕਿ ਕਦੇ ਕਿਧਰੋਂ ਸਿਫਾਰਸ਼ ਲਾਉਂਦੇ ਨੇ, MLA ਸਾਹਿਬ ਸਿਫਾਰਸ਼ ਲਾਉਂਦੇ ਨੇ। ਬਾਕੀ ਜਿਵੇਂ ਹੁਣ ਸਰਪੰਚ ਉਧਰੇ ਆ, ਅਸੀਂ ਮਜ਼ਦੂਰ ਬੰਦੇ ਆ। ਯਾਨੀ ਇਹ ਕੰਮ ਜਿੰਨਾ ਕੰਮ ਹੋਇਆ ਹੋਇਆ ਉਹ ਕੁਲਜਿੰਦਰ ਕੇ ਹੱਥ ਸੇ ਹੋਇਆ ਹੈ, ਉਹਦੇ ਹੱਥ ਤੋਂ। ਸਾਨੂੰ ਪੂਰਾ ਯਕੀਨ ਹੈ, ਇਹ ਕਰਕੇ ਉਹਦੇ ਉੱਪਰ ਅਸੀਂ ਖੜੇ ਆ।
ਅਸੀਂ ਕਿਸੇ ਹੋਰ ਤੇ ਨਹੀਂ ਨਾਮ ਲੈ ਰਹੇ।
ਇਨਸਾਫ ਇੱਥੇ ਹੋ ਰਹੇ ਨੇ।
ਕਿਉਂ ਉਹਨੇ ਉਹਦੇ ਤੇ ਹੈ ਸਾਨੂੰ ਯਕੀਨ ਤਾਂ ਹੀ।
14 ਤਰੀਕ ਨੂੰ ਅਸੀਂ ਆਇਆ ਜੀ, ਉਹਦੇ ਨਾਲ ਕਹਿੰਦੇ ਨੇ ਕਿ ਹਾਂ ਕੋਈ ਨਾ, ਰੱਬ ਸੁੱਖ ਰੱਖੇ ਤਾਂ ਕੱਲ੍ਹ ਨੂੰ ਆਪਣੀ ਕੁੜੀ ਆ ਜਾਊਗੀ।
ਠੀਕ ਹੈ ਜੀ।
ਉਹਦੇ ਬਾਅਦ 'ਚ ਰੱਬ ਜਾਣੇ ਕੀ ਕਹੇ ਕੀ ਨਹੀਂ ਇਹਨਾਂ ਨੂੰ। ਉਹਦੇ ਬਾਅਦ 'ਚ ਇਹਨਾਂ ਨੂੰ ਫਿਰ ਠੰਡਾ ਪੈ ਗਿਆ। ਇੱਕ ਦਿਨ ਇਹਨਾਂ ਨੇ ਅੰਦਰ ਕਰਿਆ, 2:30 ਵਜੇ ਅੰਦਰ ਕਰਿਆ, 8 ਵਜੇ ਛੱਡਤਾ, 11 ਵਜੇ ਘਰੇ ਗਿਆ। ਚਮਕੌਰ ਸਰਪੰਚ ਛੁਡਾ ਕੇ ਲੈ ਕੇ ਗਿਆ ਆਪਦੇ ਜ਼ਬਾਨ ਤੇ।
ਠੀਕ ਹੈ ਜੀ।
ਹਾਂ ਜੀ, ਇਹ ਉਹਦੇ ਬਾਅਦ 'ਚ ਸਾਨੂੰ ਨਹੀਂ ਪਤਾ ਲੱਗਦਾ ਕਿ ਹਾਂ ਇਹਨਾਂ ਨੇ ਕਿਹੜੇ ਸਿਫਾਰਸ਼ ਲਾਏ ਹੋਏ ਨੇ ਕਿ ਕੋਈ ਰਿਸ਼ਵਤ ਦਿੱਤੇ ਹੋਏ ਨੇ, ਇਹਨਾਂ ਨੂੰ ਪਤਾ ਹੋਵੇ।
Thank you. ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਮੇਰੇ ਬੜੇ ਸਤਿਕਾਰਯੋਗ ਗੁਰਦੀਪ ਸਿੰਘ ਜੀ ਕਾਲੀ ਮੇਰੇ ਵੀਰ ਜੀ ਹਾਜ਼ਰ ਨੇ, ਕਿਉਂਕਿ ਇੱਕ ਮੁੱਦਾ ਲੜਕੀ ਦਾ, ਜਿਹੜੇ ਕਿ ਅੱਜ ਤੋਂ 20-22 ਦਿਨ ਤੋਂ ਗਾਇਬ ਆ ਲੜਕੀ। ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਰਸਤਾ ਅੱਗੇ ਵੱਲੋਂ ਵਧੀਆ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਗੁਰਦੀਪ ਸਿੰਘ ਕਾਲੀ ਨੇ ਇੱਕ ਮੁੱਦਾ ਚੱਕਿਆ ਵਾ। ਸਾਡੇ ਨਾਲ ਪਰਿਵਾਰ ਵੀ ਹਾਜ਼ਰ ਆ। ਸਰਦਾਰ ਗੁਰਦੀਪ ਸਿੰਘ ਚੈਨਲ ਤੇ ਤੁਹਾਡਾ ਸਵਾਗਤ ਆ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੰਨੇ ਲੰਮੇ ਅਰਸੇ ਤੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ?
ਤੁਹਾਡਾ ਪਹਿਲਾਂ ਚੈਨਲ ਦਾ, Gds ਦਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ, ਕਿਉਂਕਿ ਸਮਾਜ ਦੇ ਵਿੱਚ ਬੜੇ ਚੈਨਲ ਚੱਕੀ ਫਿਰਦੇ ਨੇ ਜੋ ਅੰਬੇਡਕਰ ਅੰਬੇਡਕਰ ਕਰਦੇ ਨੇ ਔਰ ਕਹਿੰਦੇ ਅਸੀਂ ਗਰੀਬਾਂ ਦੀ ਗੱਲ ਕਰਦੇ ਆ। ਉਹਨਾਂ ਨੂੰ ਸਾਰਿਆਂ ਨੂੰ ਸੁਨੇਹਾ ਦਿੱਤਾ ਸੀ, ਪਰ ਕੋਈ ਵੀ ਮਾਈ ਦਾ ਲਾਲ ਨਿੱਤਰਿਆ ਨਹੀਂ। ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ। ਸੋ ਮੈਂ ਇੱਕ ਬੇਨਤੀ ਇਹ ਕਰਨੀ ਚਾਹੁੰਦਾ ਹਾਂ ਵੀ ਜਦ ਕਦੇ ਗਰੀਬ ਦੀ ਲੜਕੀ ਦਾ ਰੇਪ ਹੋ ਜਾਂਦਾ, ਉਹਦਾ ਅਗਵਾ ਕੀਤੀ ਜਾਂਦੀ ਆ, ਨੌਜਵਾਨ ਕਤਲ ਹੋ ਜਾਂਦਾ, ਤਾਂ ਜਿਹੜਾ ਸਾਡਾ ਸਿਵਲ ਦੇ ਪੁਲਿਸ ਪ੍ਰਸ਼ਾਸਨ ਹੈ, ਉਹ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਉਹਨਾਂ ਦੇ ਕਾਲਾ ਕੋਬਰਾ ਲੜ ਗਿਆ ਹੁੰਦਾ, ਵੀ ਉਹ ਜਮੇ ਕੋਮਾ 'ਚ ਚਲੇ ਜਾਂਦੇ। 11 ਤਰੀਕ ਦੀ ਗੱਲ ਆ, 20 ਦਿਨ ਬੀਤ ਗਏ, 21 ਦਿਨ, ਔਰ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਵਾ। ਜਿਵੇਂ SHO ਸਾਹਿਬ ਇਹਨਾਂ ਨੂੰ ਬੁਲਾ ਰਹੇ ਨੇ, ਕਾਲ ਡਿਟੇਲ ਇਹਨਾਂ ਦੀ ਦੇਖ ਰਹੇ ਨੇ। ਦੂਜੀ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਸਮਾਜ 'ਚ ਲੀਡਰ ਬਹੁਤ ਨੇ ਜਿਹੜੇ ਜੈ ਭੀਮ, ਜੈ ਭਾਰਤ, ਚਿੱਟੇ ਕੁੜਤੇ ਜਾਮੇ ਪਾ ਕੇ ਬੜੇ ਬੜੇ ਨਾਅਰੇ ਮਾਰਦੇ ਨੇ। ਜਦ ਸਮਾਜ ਤੇ ਅੱਤਿਆਚਾਰ ਹੁੰਦਾ, ਇਹ ਸਾਰੇ ਜਾ ਕੇ ਮਨੋਵਾਦੀ ਪਾਰਟੀਆਂ ਦੇ, ਅਕਾਲੀ, ਕਾਂਗਰਸ, ਝਾੜੂ ਪਾਰਟੀਆਂ ਦੇ ਪਿਛਵਾੜੇ 'ਚ ਵੜ ਜਾਂਦੇ ਨੇ, ਪਿੱਛੇ ਲੁਕ ਜਾਂਦੇ ਨੇ ਜਾ ਕੇ। ਉਹ ਸਮਾਜ ਦੀ ਗੱਲ ਕਰਦੇ ਉਹਨਾਂ ਨੂੰ ਡਰ ਲੱਗਦਾ। ਔਰ ਇਹ ਅੱਜ ਇਹ ਕੁੜੀ ਨਾਲ ਜਿਹੜਾ ਹੋਇਆ, ਉਹਦਾ ਮੇਨ ਕਾਰਨ ਇਹ ਹੈ ਕਿ ਅਸੀਂ ਪੱਗਾਂ ਬੰਨ੍ਹ ਕੇ, ਚਿੱਟੇ ਕੁੜਤੇ ਜਾਮੇ ਪਾ ਕੇ ਬੜੇ ਬੜੇ ਅੰਬੇਡਕਰ ਦੇ ਨਾਅਰੇ ਤਾਂ ਮਾਰ ਰਹੇ ਹਾਂ, ਜਦ ਸਮਾਜ 'ਤੇ ਅੱਤਿਆਚਾਰ ਹੁੰਦਾ, ਫਿਰ ਅਸੀਂ ਲੱਭਦੇ ਨਹੀਂ ਕਿੱਥੇ। ਸੋ ਇਹ ਮਸਲਾ ਸਾਡੇ ਕੋਲ ਆਇਆ, ਭੀਮ ਆਰਮੀ ਨਾਲ ਖੜੀ ਆ, ਹੋਰ ਜਥੇਬੰਦੀਆਂ ਖੜੀਆਂ ਨੇ, ਸਾਡੀ ਜਥੇਬੰਦੀ ਹੈ। ਸੋ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਗਰੀਬ ਦੀ ਲੜਕੀ ਜਿਉਂਦੀ ਆ ਜਾਂ ਮਰ ਗਈ ਹੈ, ਇਹ ਪੁਲਿਸ ਦਾ ਕੰਮ ਆ। ਪੁਲਿਸ ਸਾਡੇ ਲਾਈਫ ਔਰ ਲਿਬਰਟੀ ਲਈ ਰੱਖੀ ਹੋਈ ਆ, ਨਾ ਕਿ ਧਨਾਢਾਂ, ਅਮੀਰਾਂ, ਰਸੂਖਦਾਰਾਂ ਦੇ ਤਲੇ ਚੱਟਣ। ਇਸ ਲਈ ਜਿੱਥੇ ਵੀ ਕੁੜੀ ਹੈ, ਉਹਨੂੰ ਲੱਭੇ। ਮੈਂ ਨਹੀਂ ਕਹਿੰਦਾ, ਇਹ ਪਰਿਵਾਰ ਦਾ ਬਲੇਮ ਆ ਗੁਆਂਢੀ ਤੇ। ਪੁਲਿਸ ਕਹਿੰਦੀ ਉਹ ਹੈ ਨਹੀਂ, ਫਿਰ ਪੁਲਿਸ ਦੱਸੇ ਵੀ ਕੁੜੀ ਕਿੱਥੇ ਹੈ। ਜੇ ਗੁਆਂਢੀ ਤੇ ਬਲੇਮ ਕਰਦੇ ਨਹੀਂ ਹੈਗੇ, ਅਸੀਂ ਮੰਨ ਲੈਂਦੇ ਨਹੀਂ ਹੈਗੇ, ਤਾਂ ਫਿਰ ਪੁਲਿਸ ਕੀ ਕਰ ਰਹੀ ਹੈ? ਐਸਐਚਓ ਹਰਦੀਪ ਸਿੰਘ ਕੀ ਕਰ ਰਿਹਾ? ਡੀਐਸਪੀ ਕੀ ਕਰ ਰਿਹਾ? ਉਸ ਦਿਨ ਅਸੀਂ ਗਏ ਜਿੱਦਣ ਸਾਰੇ ਇਕੱਠੇ ਹੋ ਕੇ, ਉਸ ਦਿਨ ਡੀਐਸਪੀ ਨੇ ਵੀ ਕਿਹਾ ਹੈ ਵੀ 24 ਘੰਟੇ ਤੁਹਾਡੀ ਕੁੜੀ ਮਿਲ ਜੂਗੀ। ਐਸਐਸਪੀ ਨੇ ਵੀ ਕਿਹਾ, ਐਸਪੀ ਨੇ ਵੀ ਕਿਹਾ ਕਿ ਇਹ ਸਾਡੇ ਜਿੰਨੇ ਵੀ ਅਧਿਕਾਰੀ ਬੈਠੇ ਨੇ, ਸਿਰਫ ਤੇ ਸਿਰਫ ਝੂਠ ਬੋਲਣ ਵਾਸਤੇ ਬੈਠੇ ਨੇ, ਸਿਰਫ ਤੇ ਸਿਰਫ ਅਮੀਰਾਂ ਔਰ ਧਨਾਢਾਂ ਦੀ ਚਾਕਰੀ ਕਰਨ ਵਾਸਤੇ ਬੈਠੇ ਨੇ, ਜਾਂ ਐਮਐਲਏ ਦਾ ਫੋਨ ਆ ਗਿਆ ਜਾਂ ਸੱਤਾਧਾਰੀ ਉਹਨਾਂ ਦੀ ਚਾਕਰੀ ਕਰਨ ਵਾਸਤੇ ਬੈਠੇ ਨੇ। ਇਸ ਲਈ ਪੁਲਿਸ ਪ੍ਰਸ਼ਾਸਨ ਲੋਕਾਂ ਦੇ ਪੈਸੇ ਦੀ ਤਨਖਾਹ ਲੈਂਦਾ, ਲੋਕਾਂ ਦੇ ਟੈਕਸਾਂ ਦੀ ਲੈਂਦਾ ਹੈ, ਲੋਕਾਂ ਦੀ ਉਹਨੂੰ ਲਾਈਫ ਔਰ ਲਿਬਰਟੀ ਦੀ ਰੱਖਿਆ ਕਰਨੀ ਚਾਹੀਦੀ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਕੋਈ ਸਟਰੋਂਗ ਐਕਸ਼ਨ ਨਾ ਲੈਣਾ ਪਵੇ, ਫਿਰ ਤੁਸੀਂ ਗਰੀਬਾਂ ਦੇ ਪਰਚੇ ਦੇਣ ਨੂੰ ਤਾਂ ਤਿਆਰ ਹੋ ਜਾਂਦੇ ਹੋ, ਅੱਜ ਉਹ ਧਨਾਢ ਲੱਭ ਨਹੀਂ ਰਿਹਾ। ਸੋ ਅੱਜ ਅਸੀਂ ਜਿਹੜੀ ਮੀਟਿੰਗ ਆ, ਉਹਦੇ ਇੱਕ ਫੈਸਲਾ ਕੀਤਾ ਹੈ ਵੀ ਜਿਹੜਾ ਅਗਲਾ ਅੱਜ ਹੈਗਾ ਵੀਰਵਾਰ, ਅਗਲਾ ਸਟੈਪ ਆ ਜਿਹੜਾ ਅਸੀਂ ਬੁੱਧਵਾਰ ਤੱਕ, ਸ਼ਾਇਦ 9 ਤਰੀਕ ਬਣਦੀ ਹੈ, ਪੁਲਿਸ ਨੂੰ ਅਲਟੀਮੇਟਮ ਦਿੰਦੇ ਆ ਵੀ 9 ਤਰੀਕ ਤੱਕ ਅਗਰ ਪਰਿਵਾਰ ਨੂੰ ਉਹਦੀ ਲੜਕੀ ਨਹੀਂ ਮਿਲਦੀ ਕਿਸੇ ਵੀ ਹਾਲਤ ਵਿੱਚ ਹੈ, ਉਹਦੇ ਬਾਅਦ ਅਸੀਂ ਐਸਐਸਪੀ ਦਫ਼ਤਰ ਦੇ ਸਾਹਮਣੇ ਪੱਕਾ ਧਰਨਾ ਲਗਾਵਾਂਗੇ।
ਅਗਲਾ ਸਟੈਪ ਕੀ ਹੈ?
ਫਿਰ ਇਹਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊ।
ਇਹ ਸਨ ਸਰਦਾਰ ਗੁਰਦੀਪ ਸਿੰਘ ਜੀ ਕਾਲੀ, GDS Punjab news ਵੱਲੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ।